ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਗਿਆਨੀ ਸੰਤ ਸਿੰਘ ਮਸਕੀਨ ਰੰਦੀ ਅੱਜ ਦੀ ਕਥਾ ਸ਼ਰੀਕੇ ਦੇ ਮਤਲਕ ਹੈ ਦੱਸਦੇ ਪਏ ਹੈ ਕਿ ਜਿੱਡਾ ਬੇਹੰਕਰ ਦੁਸ਼ਮਨ ਤੁਹਾਡਾ ਸ਼ਰੀਕਾ ਹੁੰਦਾ ਤੁਹਾਡਾ ਕੋਈ ਵੀ ਨਹੀਂ ਕਿਉਂ ਕਿ ਸ਼ਰੀਕਾ ਤੁਹਾਡੀਆਂ ਕਮਜ਼ੋਰੀਆਂ ਤੁਹਾਡੇ ਰਾਜ਼ ਜਾਣਦਾ ਹੁੰਦਾ ਜਿਸ ਤਰ੍ਹਾਂ ਜਿਹੜੇ ਯਹੂਦੀ ਹੈ ਉਹ ਮੁਸਲਮਾਨਾਂ ਦੇ ਸ਼ਰੀਕ ਹੈ ਤੇ ਜਿਹੜੇ ਮੁਸਲਮਾਨ ਆ ਉਹ ਯਹੂਦੀਆਂ ਦੇ ਸ਼ਰੀਕ ਐ ਇਸੇ ਤਰ੍ਹਾਂ ਜਿਹੜੇ ਹਿੰਦੂ ਐ ਉਹ ਸਿੱਖਾਂ ਦੇ ਸ਼ਰੀਕ ਐ ਤੇ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਅੱਜ ਖਾਲਸਤਾਨ ਦੇ ਬਾਰੇ ਗੱਲ ਕਰਦੇ ਪਏ ਆ ਬਹੁਤ ਵਧੀਆ ਕਥਾ ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਕਥਾ ਤੇ ਫਿਰ ਕਰਨੇ ਇਸ ਤੇ ਗੱਲਬਾਤ ਮੈਨੂੰ ਪਹਿਲੀ ਦਫਾ ਪਤਾ ਚੱਲਿਆ ਇੰਨੀ ਨਫ਼ਰਤ ਯਹੂਦੀ ਨੂੰ ਮੁਸਲਮਾਨ ਨਹੀਂ ਬਰਦਾਸ਼ਤ ਕਰਦਾ यहूदी मुसलमान नहीं बर्दाश्त करते एक हजार साल तक ये भटकते रहे, डे खांदे रहे, बेघर कभी किधरे रुलन, कभी किधर रुलन। हालांकि दिमागी तौर पर बड़े महान धार्मिक तौर पर बड़ी सूझ बूझ रखने वाले इबादत गुजार भटके बहुत बड़ी भारी मार खाई लेकिन गजब की गल यह है कि सब तो ज्यादा मार खादी यहूदिया ने अब समुची दुनिया की सब तो ज्यादा संपन्न यहूदी महान यहूदी, चंगे डॉक्टर साइंसदान धनाड आलम पागल चिंतक इस में मौजूद ने अज भी मौजूद ने और इस कौम ने इस तरह के पैदा किए जिस दिन का आलते ਰੂਹ ਆਲਮ-ਏ-ਵजूद ਦੇ ਚਾਇਆ ਉਸ ਦਿਨदाई ਔਕੜਾਂ ਦੇ ਚਾਇਆ ਉਸ ਦਿਨ ਦਾ ਹੈ ਉਹ ਬਹੁ ਬਿਲਕੁਲ ਯਹੂਦੀਆਂ ਦੀ ਤਰ੍ਹਾਂ ਯਹੂਦੀਆਂ ਨੂੰ ਆਪਣੇ ਸ਼ਰੀਕ ਮੁਸਲਮਾਨਾਂ ਨੇ برداشت ਨਹੀਂ ਕੀਤਾ ਸ਼ਰੀਕ ਇਬਰਾਹਿਮ ਦੀਆਂ ਦੋ بیگمਾਂ ਦਾ ਇੰਜ ਕਹਿ ਲੋ ਹੋਂ ਤੇ ਇਬਰਾਹਿਮ ਦਾ ਹੀ ਚਲਾ ਚਾਹੇ ਮੁਸਲਮਾਨ ਨੇ ਤੇ ਚਾਹੇ ਯਹੂਦੀ ਨੇ शरीक ने नहीं बर्दाश्त किया कहने शरीक जब दुश्मन बनेगा तो बड़ा भयंकर दुश्मन बनेगा मामूली दुश्मन नहीं होगा शरीक सारे राज पता है शरीक नेड़े रह चुके उस उतार चढ़ा का पता है कितों मार करनी कि मार करनी सब कुछ पता है तो बहुत बड़ी मार मुसलमान तो यूदिया ने दी और लगातार खां रहे ਉਸ ਮਾਰਨੇ ਉਹਨਾਂ ਨੂੰ ਦਹੀਂ ਦੀ ਕਲਾ ਵਿੱਚ ਨਹੀਂ ਟੁੱਟਿਆ ਉਹ ਜੜਦੀ ਕਲਾ ਵਿੱਚ ਗਏ ਤੇ ਸਮੁੱਚੇ ਅਰਬਾਂ ਦੇ ਵਿੱਚ ਘਿਰਿਆ ਹੋਇਆ ਉਹਨਾਂ ਨੇ ਆਪਣਾ ਦੇਸ਼ ਵੀ ਬਣਾ ਲਿਆ ਅਸਰਾ ਇਹ ਔਰ ਪੈਰ ਦਿਮਾਗੇ ਬੈਠੇ ਨੇ ਬੜੇ ਪਾਇਦਾਰੀ ਨਾਲ ਖਾਲਸੇ ਦਾ ਸ਼ਰੀਕ Hindu ਯਹੂਦੀ ਦਾ ਸ਼ਰੀਕ ਮੁਸਲਮਾਨ ਹਾਲ ਫੈਦਾ ਫੈਇਦਾ ਜਿਸ ਤਰ੍ਹਾਂ ਇਕ ابراہیم ਸੀ ਉਸ ਤਰ੍ਹਾਂ ਇਹ ਦੋ ਕੌਮਾਂ ਅਗਾਹ ਚੱਲ ਕੇ ਜੋ ਹੈ ਫੈਲੀਆਂ ਵਧੀਆਂ ਮੂਲ ਧਾਰਾ Hindu ਤੇ Sikh ਦੀ ਇਕ ਹੈ ਜਿਵੇਂ ਇੱਕ ਦਰਿਆ ਵਗਦਾ ਹੈ ਤੇ ਉਹਦੀਆਂ ਦੋ ਧਾਰਾ ਬਣ ਜਾਂਣ ਇੱਕ ਸੱਜੇ ਵਗਣ ਲੱਗ ਪੈਂਦਾ ਹੈ ਇੱਕ ਖੱਬੇ ਕਿ ਉਹ ਆਪਣੇ ਆਪਣੇ ਰਸਤੇ ਤੇ सागर तक पहुंचने की कोशिश कर इस तरह मूल धारा तो है अगला चल के दो शरीक चारी है। तो मैं तेरा इस तरह शरीक जिमें दुश्मन आंदा है दूजा तीजा नहीं हो सकता पड़ोसी जितना भयंकर दुश्मन हो है, ओपरा नहीं हो सकता अपना भरा जितना कमीन दुश्मन हो सकता है उतना दूजा तीजा नहीं क्योंकि वो जब मार करेगा तो उस सारे उतार का पता है ਤਾਰੀਆਂ ਕਮਜ਼ੋਰੀਆਂ ਦਾ ਪਤਾ ਹੈ ਹਿੰਦੂ ਬਾਰੇ ਤਾਂ ਹਿੰਦੂ ਸੰ ਸਨਾਤਨੀ ਸੰਤ ਸ੍ਰੀ ਨਾਮਦੇਵ ਜੀ ਮਹਾਰਾਜ ਦਾ ਕਹਿਣਾ ਹੈ ਕਿ ਹਿੰਦੂ ਅੰਨਾ ਤੁੜਕੂ ਕਾਣਾ ਡੋਹਾ ਤੇ ਗਿਆਨੀ ਸਿਆਣਾ ਇਹ ਅੰਦਾ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇਵਾਕ ਔਰ ਸ੍ਰੀ ਨਾਮਦੇਵ ਜੀ ਮਹਾਰਾਜ ਦੀ ਬਾਣੀ ਮਹਾਰਾਸ਼ਟਰ ਦਾ ਇੱਕ ਪ੍ਰਸਿੱਧ ਸੰਤ ਪਾਠ ਕਰਦੇ ਹਾਂ ਇਹਨਾਂ ਪੰਕਤੀਆਂ ਨੂੰ ਪੜ੍ਹ ਕੇ ਲੰਘ ਜਾਂਦੇ ਹੁੰਦੇ ਸੀ ਤੇ ਇਹਨਾਂ ਦੋ ਚਾਰ ਮਹੀਨਿਆਂ ਵਿੱਚ ਮੈਨੂੰ ਥੋੜਾ ਜਿਹਾ ਗਹਿਰਾਈ ਦੇ ਚਾਹਤ ਮਾਰਨ ਦਾ ਮੌਕਾ ਮਿਲਿਆ ਇਸ ਪੰਕੇ ਬੀਨ ਲਾਂ ਦੇ ਕੇ ਕੀ ਦੇ ਜੰਦੂ ਅੰਨ ਤੁਰਕੂ ਕਾਣਾ ਅੰਦਰ ਸਚਾਈ ਨੂੰ ਵੇਖਦਾ ਹੀ ਨਹੀਂ ਸਚਾਈ ਨੂੰ ਵੇਖਣ ਵਿੱਚ ਬਿਲਕੁਲ ਅਸਮਰਤ ਕਹ ਦਿੱਤੇ ਈਸ਼ਵਰ ਹੈ ਜੇ ਈਸ਼ਵਰ ਪੱਥਰ ਹੈ ਤਾਂ ਪੱਥਰ ਦੀ ਪੂਜਾ ਕਰਦੇ ਆ ਕਰਦੇ ਆ ਦਿਲ ਪੱਥਰ ਹੋਵੇਗਾ ਦਿਮਾਗ ਪੱਥਰ ਹੋਵੇਗਾ ਕੁਦਰਤੀ ਦਾ ਜੈਸਾ ਸੇਰੇ ਤੈਸਾ ਹੋਏ ਸੁਭਾਨ ਗੁਰਬਾਨ ਸਾਹਿਬ ਦਾ ਤੈਸਾ ਜਿਸ ਨਾਲ ਮਨੁੱਖ ਜੁੜਦਾ ਹੈ ਲੈਸਾ ਹੋ ਜਾਂਦਾ ਹੈ ਪਰਮਾਤਮਾ ਸੱਚ ਹੈ ਸੱਚ ਪਰਮਾਤਮਾ ਹੈ ਹਿੰਦੂ ਦਾ ਸੱਚ ਹਿੰਦੂ ਦਾ ਪਰਮਾਤਮਾ ਪੱਥਰ ਹੈ ਉਹ ਪੱਥਰ ਦਾ ਪੁਜਾਰੀ ਤੇ ਪੱਥਰ ਹੋ ਗਏ ਉਹਦਾ ਦਿਮਾਗ ਉਹਦਾ ਦਿਲ ਔਰ ਬਿਲਕੁਲ ਇਹਨਾਂ ਨੇ ਸਬੂਤ ਮੁਈਆ ਕਰ ਦਿੱਤਾ 500 ਗੁਰਦੁਆਰੇ ਸਾੜ ਕੇ ਸਵਾ ਕਰ ਦਿੱਤੇ ਹਜ਼ਾਰਾਂ ਗੁਰੂ ਗ੍ਰੰਥ ਸਾਹਿਬ ਦੀਆਂ ਢੀਡਾਂ ਸਾੜ ਕੇ ਸਵਾ ਕਰ ਦਿੱਤੀਆਂ ਔਰ ਮਜ਼ਲੂਮਾਂ ਨੂੰ ਨੌਜਵਾਨਾਂ ਨੂੰ ਬੁੱਢਿਆਂ ਤੱਕ ਨੂੰ ਜ਼ਿੰਦਾ ਜਲਾ ਦਿੱਤਾ कम पत्थर कर सकता है, मनुख नहीं कर सकता और गुरु ग्रंथ साहब जी दंक्तियां जो नामदेव बड़ी जरूरत उसने आखिया ने समुचे हिंदू जगत नाइद हिंदू अन्ना, अंधे बिल्कुल अंधे देखो हजार अंधे आ रहे हो हजार अंधे एक सुजाखा आ रहा गली उन्हें लंघना है दूसरी दशा तो सामने आ रहे हैं अंधे अंधे है। तो ने तो टकराना है क्योंकि दिखाई तो उन्होंने कुछ देंदा नहीं टकराना है और जो सुजाखा विचारा बच के लंघ की कोशिश भी करेगा तो अंधे ने तो धक्के मारने और उसका भरता कर देना है ਕੁਸਦਾ ਕਚੂਮਰ ਕਰਦੇ ਆਂ ਕਿ ਅੱਜ ਦਾ ਅੰਧਾ ਨਹੀਂ ਇਹ ਸਦੀਆਂ ਤੋਂ ਅੰਧਾ ਹੈ ਕਿਉਂਕਿ ਪੱਥਰ ਅੰਧਾ ਹੈ ਪੱਥਰ ਵਿੱਚ ਵੇਖਣ ਦੀ ਸਮਰੱਥਾ ਨਹੀਂ ਹੈ ਪੱਥਰ ਵਿੱਚ ਸੁਣਨ ਦੀ ਸਮਰੱਥਾ ਨਹੀਂ ਹੈ ਔਰ ਜਦ ਕੋਈ ਸੱਚ ਸੁਣ ਨਹੀਂ ਸਕਦਾ ਸੱਚ ਵੇਖ ਨਹੀਂ ਸਕਦਾ ਤੇ ਉਹਨੂੰ ਸਾਇਤਿਕ ਭਾਸ਼ਾ ਵਿੱਚ ਕਹਿੰਦੇ ਨੇ ਕਿ ਪੱਥਰ ਹੈ ਨਾ ਸੱਚ ਵੇਖ ਸਕਦਾ ਹੈ ਨਾ ਸੱਚ ਸੁਣ ਸਕਦਾ ਹੈ ਹਿੰਦੂ ਸੱਚ ਸੁਣ ਨਹੀਂ ਸਕਦਾ ਦੋ ਸਾਲ ਤੋਂ ਮੰਜੀ ਸਾਹਿਬ ਦੇ ਸਟੇਜ ਤੋਂ ਇੱਕ ਸਚਾਈ ਬਲੰਦ ਬਾਣ ਸੁਣਾਈ ਜਾਂਦੀ ਰਹੀ ਸੁਣਾਈ ਜਾਂਦੀ ਰਹੀ ਸੁਣੀ ਸੁਣੀ ਸਚਾਈ ਹੈ ਕਿ ਇਹਨੂੰ ਵੇਖਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਔਰ ਮੈਂ ਲਵਸਪਿਰ ਦੋਰਾਵਾ ਅੱਜ ਦਾ ਅੰਧਾ ਨਹੀਂ ਬਹੁਤ ਪੁਰਾਣੇ ਸਮੇਂ ਦਾ ਅੰਧਾ ਹੈ ਕਿਸੇ ਵਕਤ શ્રી ਕ੍ਰਿਸ਼ਨ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਦਰਯੋਦਨ ਨੂੰ ਆਖਿਆ ਪੁਰਖਾ ਤੂੰ ਪੰਜ ਪਿੰਡ ਹੀ ਦੇ ਦੇ ਇਹ ਸੁਨਾ ਹੋ ਜਾਏਗਾ ਮਹਾਭਾਰਤ ਦਾ ਜਿਹੜਾ ਬਹੁਤ ਵੱਡਾ ਹੁਣ ਖਰਾਬਾ ਹੋਣਾ ਹੈ ਬਚਾਅ ਹੋ ਜਾਏਗਾ ਤਮੇਂ ਪਾਂਡਵਾਂ ਨੂੰ ਰਾਜ਼ੀ ਕਰ ਲੈਣਾ ਤਨੁ ਥੋੜੇ ਤੇ ਹੀ ਰਾਜ਼ੀ ਹੋ। ਪੰਜ ਪਿੰਡ ਤੇ ਹੀ ਰਾਜ਼ੀ ਹੋ ਜਾ। ਤੂੰ ਇਤਨੀ ਲੰਬੀ ਚੌੜੀ ਸਲਤਨਤ ਦਾ ਮਾਲਕ ਪੰਜ ਪਿੰਡੇ ਨਾ ਨੂੰ ਦੇ ਦੇ। ਜਿਹੜੇ ਤੂੰ ਲੋਖੇ ਨਾਲ ਜਿੱਤੇ ਨੇ ਜੂਏ ਦੇ ਤੋਖੇ ਨਾਲ। ਕਿੰਨੇ ਦਾ ਮੈਂ ਪੰਜ ਸੁਨੀਆਂ ਜਿੰਨੀ ਵੀ ਜਗਾ ਨਹੀਂ ਦੇਣੀ। ਮਹਾਭਾਰਤ ਦਾ ਯੁੱਧ ਹੋਇਆ ਅਧੇਤੋਂ ਵੱਧ। ਦੇਸ਼ ਤਬਾਹ ਹੋ ਗਿਆ ਬਰਬਾਦ ਹੋ ਗਿਆ ਪੰਜ ਪਿੰਡ ਤੇ ਨਹੀਂ ਦਿੱਤੇ ਸਾਰਾ ਦੇਸ਼ ਤਬਾਹ ਕਰ ਦਿੱਤਾ ਸਮਾ ਕਰਨੀ ਅੰਧੇ ਹੀ ਕਰ ਸਕਦੇ ਨੇ ਬਹਿਰੇ ਕਰ ਸਕਦੇ ਨੇ ਮੈਨੂੰ ਇੰਜ ਲੱਗਦਾ ਹੈ ਕਿ ਸਾਰਾ ਦੇਸ਼ ਤਬਾਹ ਤੇ ਕਰ ਛੜਨ ਗਏ ਪੰਜ ਪਿੰਡ ਨਹੀਂ ਦੇਣਗੇ ਕਿ ਮੋਰ ਲਾਈ ਹੈ ਹਿੰਦੂ ਦੀ ਵਿਚਾਰਧਾਰਾ ਤੇ ਮੋਰ ਲਾਈ ਹੈ ਅਗਤ ਨਾਮਦੇਵ ਨੇ ਕਿ ਹਿੰਦੂ ਅੰਨਾ ਤੁਰਫੂ ਕਾਣਾ ਜਿ ਕਿਦਰੇ ਇਹ ਬੋਲ ਗੁਰੂ ਨਾਨਕ ਦੇ ਆਉਂਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਆਉਂਦੇ ਤੇ ਸ਼ਾਇਦ ਇਨ੍ਹਾਂ ਅੰਧਿਆਂ ਨੇ ਇਹ ਆਖਣੋ ਸੀ ਪੀਤੇ ਬੋਲ ਦੇ ਹੀ ਰਹਿੰਦੇ ਗੁਰੂ ਨਾਨਕ ਨੇ ਤੇ ਕਹਿ ਨਹੀਂ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਤੇ ਕਹਿ ਨਹੀਂ ਸੀ ਪਰ ਖਿਮਾ ਕਰਨੀ ਇਨ੍ਹਾਂ ਦੀ ਉਮਤ ਦੇ ਚਾਂ ਇਨ੍ਹਾਂ ਦੀ ਬਰਾਦਰੀ ਦੇ ਚਾਂ ਨਾਮਦੇਵ तो कह हिंदू अन्ना तुड़कू काना तुर्क मुसलमान अंधा नहीं है कान है एक अख है सच्चाई वेख सकता है लेकिन बिल्कुल अंधा है ਮੁਸਲਮਾਨ ਸਚਾਈ ਦੇਖਦਾ ਚਲੋ ਆਪਣੇ ਨਗਰੀਏ ਨਾਲ ਦੇਖਦਾ ਦੂਜੇ ਤੇ ਅੱਜ ਦੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ ਗਿਆਨੀ ਸੰਤ ਸਿੰਘ ਮਸਕੀਨ ਹੁਣੀ ਸ਼ਰੀਕੇ ਦੇ ਬਾਰੇ ਦੱਸਦੇ ਪਏ ਐ ਤੇ ਉਹਨਾਂ ਦੀ ਗੱਲ ਬਿਲਕੁਲ ਹਕੀਕਤ ਹੈ ਸੱਚੀ ਹੈ ਕਿ ਜਿਹੜੇ ਰਾਜ਼ ਤੁਹਾਡੇ ਤੁਹਾਡਾ ਸ਼ਰੀਕ ਜਾਣਦਾ ਨਾ ਸ਼ਰੀਕਾ ਜਾਂ ਤੁਹਾਡੀਆਂ ਕਮਜ਼ੋਰੀਆਂ ਜਿਹੜੀਆਂ ਤੁਹਾਡਾ ਸ਼ਰੀਕਾ ਜਾਣਦਾ ਨਾ ਉਹ ਦੂਸਰਾ ਨਹੀਂ ਜਾਣਦਾ ਇਸੇ ਕਰਕੇ ਤੇ ਕਹਿੰਦੇ ਆ ਕਿ ਜਿਹੜਾ ਸ਼ਰੀਕਾ ਹੁੰਦਾ ਨਾ ਉਹ ਬਹੁਤ ਹੀ ਬयंਕਰ ਦੁਸ਼ਮਣ ਹੁੰਦਾ ਤੁਹਾਡਾ ਉਹ ਤੁਹਾਨੂੰ ਇੰਨਾ ਕੁ ਨੁਕਸਾਨ ਪਹੁੰਚਾਉਂਦਾ ਹੈ ਕਿ ਦੂਸਰਾ ਉਹਨਾਂ ਨੁਕਸਾਨ ਕਦੀ ਵੀ ਪਛਾਣ ਨਹੀਂ ਸਕਦਾ ਸਹਿਮ ਜਿਸ ਤਰ੍ਹਾਂ ਤੁਸੀਂ ਕਥਾ ਦੇ ਵਿੱਚ ਉਹਨਾਂ ਦੇਖਿਆ ਕਿ ਗਿਆਨੀ ਸੰਸੀ ਮਸਕੀਨ ਉਹ ਨਹੀਂ ਦੱਸਦੇ ਪਏ ਹੈ ਕਿ ਕਿੱਦਾਂ ਯਹੂਦੀ ਜਿਹੜੇ ਆ ਮੁਸਲਮਾਨਾਂ ਦੇ ਸ਼ਰੀਕ ਹੈ ਤੇ ਮੁਸਲਮਾਨ ਯਹੂਦੀਆਂ ਦੇ ਸ਼ਰੀਕ ਹੈ ਕਿੱਦਾਂ ਉਹਨਾਂ ਦੀਆਂ ਆਪਸ ਵਿੱਚ ਕਈ ਜੰਗਾਂ ਲੜਾਈਆਂ ਹੋਈਆਂ ਕਿੰਨਾ ਨੁਕਸਾਨ ਪਹੁੰਚਾਇਆ ਦਸੇਮ ਇਸੇ ਤਰ੍ਹਾਂ ਹੀ ਜਿਹੜੇ ਹਿੰਦੂ ਐ ਉਹ ਸਿੱਖਾਂ ਦੇ ਸ਼ਰੀਕ ਐ ਜਿਹੜਾ ਹਿੰਦੂ ਐ ਨਾ ਉਹ ਸਿੱਖਾਂ ਦੇ ਨਾਲ ਬਹੁਤ ਹੀ ਬੈਰ ਰੱਖਦਾ ਵੈ ਦੇਖ ਲਓ ਕਿ ਅੱਜ ਵੀ ਹਿੰਦੁਸਤਾਨ ਦੇ ਵਿੱਚ ਹਿੰਦੂ ਜਿਹੜੇ ਆਪਣੇ ਸਿੱਖ ਵੀਰਾਂ ਦੇ ਨਾਲ ਚੰਗਾ ਸਲੂਕ ਨਹੀਂ ਕਰਦੇ ਉਹਨਾਂ ਨੂੰ ਉਹਨਾਂ ਦੇ ਰਾਈਟ ਨਹੀਂ ਦਿੱਤੇ ਜਾਂਦੇ ਪੰਜਾਬ ਦੇ ਵਿੱਚ ਆਪਣੇ ਸਿੱਖਾਂ ਵੀਰਾਂ ਦੇ ਨਾਲ ਬਹੁਤ ਤੱਕਾ ਕੀਤਾ ਜਾਂਦਾ ਹੈ ਤੇ ਜਿਹੜੇ ਆਪਣੇ ਸਿੱਖ ਵੀਰਾਂ ਦੀ ਮੰਗ ਹੈ ਖਾਲਸਾਣ ਦੀ ਉਹਨੂੰ ਵੀ ਪੂਰਾ ਨਹੀਂ ਕੀਤਾ ਜਾਣ ਦਿੱਤਾ ਉਹ ਵੀ ਜਿੱਲੇ ਗੱਲ ਕਰਦੇ ਆ ਤੇ ਹਿੰਦੂ ਲੜਦੇ ਆ ਕਿ ਕਿਉਂ ਤੁਸੀਂ ਖਾਲਸਾਣ ਦੀ ਗੱਲ ਕਰਦੇ ਹੋ ਹਾਲਾਂਕਿ ਜਿਹੜੇ ਆਪਣੇ ਸਿੱਖ ਵੀਰ ਹੈ ਉਹਨਾਂ ਦੀ ਮੰਗ ਬਿਲਕੁਲ ਜਾਇਜ਼ ਹੈ ਕਿ ਸਾਡੇ ਕੋਲ ਵੀ ਸਾਡਾ ਐਸਾ ਕੋਈ ਦੇਸ਼ ਹੋਵੇ ਜਿਹਦੇ ਵਿੱਚ ਅਸੀਂ ਆਜ਼ਾਦੀ ਦੇ ਨਾਲ रह ਸਕੀਏ ਸਾਨੂੰ ਸਾਡੇ ਸਾਰੇ ਰਾਈਟ ਮਿਲ ਸਕਣ ਲੇਕਿਨ ਕੀ ਹੈ ਕਿ ਸ਼ਰੀਕਾ ਇਹ برداشت ਨਹੀਂ ਕਰਦਾ ਇਸ ਕਰਕੇ ਉਹਨੂੰ ਇੰਨੀ ਪੀੜਾ ਹੁੰਦੀ ਹੈ ਇੰਨੀ ਤਕਲੀਫ ਹੁੰਦੀ ਹੈ ਬਾਕੀ ਵੀਰੋ ਮੈਨੂੰ ਤਾਂ ਕਥਾ ਬਹੁਤ ਵਧੀਆ ਲੱਗੀ ਤੁਹਾਨੂੰ ਕਿਸੇ ਕਿਸ ਤਰ੍ਹਾਂ ਦੀ ਲੱਗੀ ਹੈ ਕਥਾ ਕਮੈਂਟਸ ਕਰਕੇ ਆਪਣੇ ਰਾਏ ਦਾ اظہار لازਮੀ ਕਰਿਓ ਆਪਣਾ ਰਖੋ ਟੇਰਸਰਾ ਖਿਆਲ ਰੱਬ ਰੱਖਾ